ਕਿ ਜਦੋਂ ਜੰਗ ਪਾਤਸ਼ਾਹ ਔਰ ਬਾਦਸ਼ਾਹ 'ਚ ਹੋਵੇ, ਹਮੇਸ਼ਾ ਜਿੱਤ ਜਿਹੜੀ ਆ ਉਹ ਪਾਤਸ਼ਾਹ ਦੀ ਹੁੰਦੀ ਆ। ਔਰ ਕੱਲ ਵੀ ਜਿਹੜੀ ਜਿੱਤ ਆ ਉਹ ਪਾਤਸ਼ਾਹ ਦੀ ਹੋਈ, ਸੰਗਤ ਦੀ ਹੋਈ ਆ। ਔਰ ਖਾਸ ਤੌਰ ਤੇ ਬਹੁਜਨ ਸਮਾਜ ਪਾਰਟੀ ਜਿਹੜੀ 21 ਅਗਸਤ ਤੋਂ 20 ਸਤੰਬਰ ਤੱਕ ਲਗਾਤਾਰ ਇਸ ਮਸਲੇ ਨੂੰ ਲੈ ਕੇ ਸੜਕ ਤੇ ਰਹੀ, ਅੰਦੋਲਨ ਕਰਦੀ ਰਹੀ। ਇੱਥੇ ਕੀ ਹੋਇਆ ਕਿ ਸਰਕਾਰ ਦੀ ਸ਼ਹਿ ਦੇ ਉੱਤੇ, ਸਰਕਾਰ ਦੀ ਸ਼ਹਿ ਦੇ ਉੱਤੇ ਬਿਨਾਂ ਧਾਰਾ 7 ਦਾ ਕੇਸ ਲਗਾਏ ਸਿੱਧਾ ਹੀ ਉਹ ਮਤੇ ਤੋਂ ਬਾਅਦ, 10-4 ਵਾਲੇ ਮਤੇ ਤੋਂ ਬਾਅਦ, ਸਾਨੂੰ ਸ਼ਾਂਤ ਨਾਲ ਬਿਠਾਉਣ ਤੋਂ ਬਾਅਦ ਪੰਚਾਇਤ ਦੇ ਸਰਪੰਚ ਸਾਹਿਬ ਨੇ ਧੋਖੇ ਦੇ ਨਾਲ ਉਦੋਂ ਬਾਅਦ ਇੱਕ ਹੋਰ ਮਤਾ ਪਾਤਾ। ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਹਰ ਆਪਣੇ ਵਿਊ ਤੋਂ ਇਹ ਗੱਲ ਦੱਸੀ ਲੋਕਾਂ ਨੂੰ ਕਿ ਗੁਰੂ ਸਾਹਿਬ ਦੇ ਚਰਨਾਂ 'ਚ 52 ਰਾਜੇ ਝੁਕੇ ਔਰ 53ਵਾਂ ਵੀ ਬਿਨਾਂ ਸ਼ਰਤ ਝੁਕ ਜਵੇ ਤਾਂ ਠੀਕ ਰਹੇਗਾ। ਕਿ ਹਲੇ ਮਤਾ ਪਿਆ, ਮਤਾ 10/4/2025 ਨੂੰ ਵੀ ਪਾਇਆ ਸੀ ਪੰਚਾਇਤ ਨੇ, ਪਰ ਫਿਰ ਉਸ ਮਤੇ ਤੋਂ ਮੁੱਕਰ ਗਈ ਸੀ। ਅਸੀਂ ਜਦ ਤੱਕ ਉਸ ਦੀਆਂ ਦੀਵਾਰਾਂ ਨਹੀਂ ਬਣ ਜਾਂਦੀਆਂ,
ਕਮਿਊਨਿਟੀ ਹਾਲ ਬਣਨ ਤੱਕ ਲੜਾਈ ਜਾਰੀ ਰਹੇਗੀ।
ਜਾਰੀ ਰਹੇਗੀ।
ਇਸ ਰਕਬੇ ਤੋਂ ਬਿਨਾਂ ਪਿੰਡ 'ਚ ਹੋਰ ਵੀ ਕੋਈ ਸਾਂਝੀਆਂ ਸ਼ਾਮਲਾਟਾਂ ਰਕਬੇ ਹੈਗੇ ਆ?
ਸਰਪੰਚ ਸਾਹਿਬ ਅੱਛੀ ਤਰ੍ਹਾਂ ਦੱਸ ਸਕਦੇ ਉਸ ਪਿੰਡ ਦੇ, ਪਰ ਉਹਨਾਂ ਨੇ ਪ੍ਰੈਸ ਮੂਹਰੇ ਵੀ ਦੱਸਿਆ ਔਰ ਕਿਤੇ ਹੋਰ ਵੀ ਅਦਾਰਿਆਂ ਨੂੰ ਦੱਸਿਆ ਕਿ 28 ਏਕੜ ਜ਼ਮੀਨ ਜਿਹੜੀ ਆ ਉਹ ਜ਼ਗੀਰਦਾਰਾਂ ਦੇ ਚਿੱਟੇ ਕੁੜਤੇ ਪਜਾਮੇ ਵਾਲਿਆਂ ਦੇ ਕਬਜ਼ੇ ਹੇਠ ਆ। ਜਦੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਲੇਡੀਜ਼ ਮੁਲਾਜ਼ਮ ਵੀ ਘੱਟ ਸੀਗੀਆਂ, ਸਾਡੀਆਂ ਮਾਤਾਵਾਂ ਭੈਣਾਂ, ਅਣਵਿਆਹੀਆਂ ਲੜਕੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਵੀ ਪੁਲਿਸ ਨੇ ਧੱਕੇ ਨਾਲ ਧੱਕ ਧੱਕ ਕੇ ਬੱਸ 'ਚ ਚਾੜ੍ਹ ਕੇ ਲੈ ਗਏ। ਔਰ ਸਾਨੂੰ ਵੀ 22-23 ਜਿਹੜੇ ਸਾਥੀ ਸੀ ਸਾਡੇ ਬਸਪਾ ਦੇ ਔਰ ਉੱਥੋਂ ਦੇ ਨਗਰ ਦੇ, ਸਾਨੂੰ ਵੀ ਉੱਥੋਂ ਪੁਲਿਸ ਫੜ ਕੇ ਜਿਹੜੀ ਆ ਸਾਂਝਾ ਚੌਂਕੀ ਲੈ ਗਈ।
ਸਾਂਝਾ ਚੌਂਕੀ ਲੈ
ਕਿ ਮਾਨਯੋਗ ਕਰੀਮਪੁਰੀ ਸਾਹਿਬ ਨੇ ਇਸ ਤੋਂ ਪਹਿਲਾਂ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਯਾਤਰਾ ਆਰੰਭੀ ਸੀ ਔਰ ਉਸ ਦਿਨ ਇੱਕ ਐਲਾਨ ਉੱਥੇ ਵੀ ਕਰਿਆ ਦਿੱਤਾ ਸੀ ਕਰੀਮਪੁਰੀ ਸਾਹਿਬ ਨੇ ਕਿ ਜੇਕਰ ਇੱਥੇ ਸ਼ਰਾਬ ਦੇ ਠੇਕੇ ਤਾਂ ਸਰਕਾਰ ਨੇ ਖੋਲ੍ਹ ਦਿੱਤੇ, ਪਰ ਪਾਣੀ ਦਾ ਪ੍ਰਬੰਧ ਨਹੀਂ ਹੈ ਗੁਰੂ ਘਰ 'ਚ। ਔਰ ਉਹਨਾਂ ਨੇ ਐਲਾਨ ਕੀਤਾ ਸੀ ਕਿ ਜੇਕਰ ਪਾਣੀ ਦੀ ਟੈਂਕੀ ਦਾ ਪ੍ਰਬੰਧ ਨਾ ਹੋ ਸਕਿਆ ਤਾਂ ਅਸੀਂ ਉਹਦੇ ਲਈ ਵੀ ਅੰਦੋਲਨ ਸੜਕ ਤੇ ਵਿੱਢਾਂਗੇ। ਔਰ ਵਧਾਈ ਹੋਵੇ ਸੰਗਤ ਨੂੰ ਕਿ ਉੱਥੇ ਹੁਣ ਪਾਣੀ ਦੀ ਟੈਂਕੀ ਵੀ ਸਰਕਾਰ ਝੁੱਕ ਕੇ ਬਸਪਾ ਦੇ ਅੰਦੋਲਨ ਤੋਂ ਪਾਣੀ ਦੀ ਟੈਂਕੀ ਉੱਥੇ ਲੱਗ ਚੁੱਕੀ ਆ।
ਲਓ ਵੀ ਦੋਸਤੋ, ਅੱਜ ਆਪਾਂ ਚਰਚਾ ਕਰਾਂਗੇ ਪਿੰਡ ਧੁਲੇਤੇ ਨੂੰ ਲੈ ਕੇ। ਤੁਸੀਂ ਜਾਣਦੇ ਆ ਕਿ ਫਿਲੌਰ ਤਹਿਸੀਲ ਦਾ ਪਿੰਡ ਆ ਧੁਲੇਤਾ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਨਾ ਸੀਗਾ, ਉਹਦੀਆਂ ਦੀਵਾਰਾਂ ਨੂੰ ਤੋੜ ਦਿੱਤਾ ਗਿਆ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਬੜਾ ਤਿੱਖਾ ਸੰਘਰਸ਼ ਕੀਤਾ ਗਿਆ ਤੇ ਸਰਕਾਰ ਨੂੰ ਵੀ ਮਜਬੂਰ ਹੋਣਾ ਪਿਆ ਬਸਪਾ ਦੇ ਸੰਘਰਸ਼ ਦੇ ਅੱਗੇ। ਤੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਦੇ ਵਿੱਚ ਬਸਪਾ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਤੇ ਦੁਬਾਰਾ ਜਿਹੜਾ ਗੁਰੂ ਮਹਾਰਾਜ ਦਾ ਕਮਿਊਨਿਟੀ ਹਾਲ ਆ, ਉਸੇ ਜਗ੍ਹਾ ਤੇ ਬਣ ਰਿਹਾ। ਅੱਜ ਆਪਾਂ ਚਰਚਾ ਕਰਾਂਗੇ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਸਰਪੰਚ ਖੁਸ਼ੀ ਰਾਮ ਜੀ ਦੇ ਨਾਲ ਤੇ ਜਾਣਾਂਗੇ ਸਾਰਾ ਮਾਮਲਾ ਕੀ ਸੀ। ਪਹਿਲਾਂ ਤਾਂ ਤੁਸੀਂ ਇਹ ਦੱਸੋ, ਇਹ ਸਾਰਾ ਮਾਮਲਾ ਕਿੰਨੀ ਤਰੀਕ ਨੂੰ ਹੋਇਆ ਤੇ ਕੀ ਕੀ ਸਾਰੀ ਘਟਨਾ ਵਾਪਰੀ ਹੈ?
ਦੇਖੋ, ਇਹ ਪਿੰਡ ਧੁਲੇਤਾ ਜਿਹੜਾ ਬਲਾਕ ਫਿਲੌਰ ਦਾ ਪਿੰਡ ਹੈ ਜਿੱਥੇ ਪੰਚਾਇਤ ਬਣੀ ਹੋਈ ਆ। ਅਪ੍ਰੈਲ ਦੇ ਵਿੱਚ, ਪਹਿਲਾਂ ਅਪ੍ਰੈਲ ਦੇ ਵਿੱਚ ਉੱਥੋਂ ਦਾ ਸਰਪੰਚ ਬਿਨਾਂ ਕੋਈ ਮਤਾ ਪਾਏ, ਬਿਨਾਂ ਕੁਛ ਵੀ ਕੀਤੇ, ਕੋਈ ਕਾਨੂੰਨੀ ਪ੍ਰਕਿਰਿਆ ਅਡਾਪਟ ਨਹੀਂ ਕਰਨ ਤੋਂ ਬਿਨਾਂ ਹੀ ਉੱਥੇ JCB ਲੈ ਕੇ ਆਇਆ ਔਰ ਦੀਵਾਰਾਂ ਢਾਉਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਜਦੋਂ ਸਮਾਜ ਇਕੱਤਰਤ ਹੋਇਆ, ਸਾਨੂੰ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਨੂੰ ਸੁਨੇਹਾ ਲੱਗਾ, ਅਸੀਂ ਵੀ ਉਦੋਂ ਹੀ ਤੁਰੰਤ ਪਹੁੰਚੇ ਔਰ ਉਸ ਨੂੰ ਉੱਥੋਂ ਰੋਕ ਦਿੱਤਾ ਗਿਆ। ਔਰ ਅਪ੍ਰੈਲ ਦੇ ਵਿੱਚ ਉਹਨੇ ਢਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਅਸੀਂ ਰੋਕ ਦਿੱਤਾ।
ਅਪ੍ਰੈਲ ਦੇ ਵਿੱਚ।
ਅਪ੍ਰੈਲ ਦੇ ਵਿੱਚ। ਔਰ ਉਸ ਤੋਂ ਬਾਅਦ ਸਾਡਾ ਪ੍ਰਸ਼ਾਸਨ ਨਾਲ ਰਾਬਤਾ ਰਿਹਾ, BDO ਸਾਹਿਬ ਦੇ ਦਫ਼ਤਰ ਮੂਹਰੇ ਧਰਨਾ ਵੀ ਲੱਗਾ ਬਹੁਜਨ ਸਮਾਜ ਪਾਰਟੀ ਦੀ ਤਰਫੋਂ, ਔਰ BDO ਸਾਹਿਬ ਨੇ ਇਹ ਸਾਡੇ ਨਾਲ ਪ੍ਰੋਮਿਸ ਕੀਤਾ ਕਿ ਮੈਂ ਇਹਦਾ ਜਲਦੀ ਹੱਲ ਕੱਢੂੰ, ਔਰ ਹੱਲ ਵੀ ਕੱਢਿਆ।
ਠੀਕ।
10/4/2025, ਚੌਥੇ ਮਹੀਨੇ ਦੀ 10 ਤਰੀਕ ਨੂੰ ਇਹੋ ਹੀ ਪੰਚਾਇਤ ਉੱਥੇ ਇੱਕ ਮਤਾ ਪਾਸ ਕਰਦੀ ਆ, BDO ਦੀ ਹਾਜ਼ਰੀ ਦੇ ਵਿੱਚ, ਮੇਰੀ ਵੀ ਹਾਜ਼ਰੀ ਦੇ ਵਿੱਚ। BDO ਸਾਹਿਬ ਨੇ ਮਤਾ ਪਵਾਇਆ ਕਿ ਖਸਰਾ ਨੰਬਰ 5743 ਜਿਹਦਾ ਖਸਰਾ ਨੰਬਰ ਆ, ਉਹਦੇ ਵਿੱਚ ਕਮਿਊਨਿਟੀ ਜਿਹੜਾ ਇੱਕ ਵਿੱਚ ਗੁਰੂ ਘਰ ਦੇ ਲਈ 5 ਕਨਾਲ ਸਮਥਿੰਗ ਕੁਛ ਮਰਲੇ, ਉਹਦੇ ਨਾਲ ਜਿਹੜਾ ਆ ਗੁਰੂ ਰਵਿਦਾਸ ਕਮਿਊਨਿਟੀ ਹਾਲ ਦਾ ਜਿਹੜਾ ਵਿਵਾਦ ਆ, ਉਹਦੇ ਉੱਤੇ ਗੁਰੂ ਰਵਿਦਾਸ ਕਮਿਊਨਿਟੀ ਹਾਲ ਬਣਾਉਣ ਲਈ ਅਸੀਂ ਜਗ੍ਹਾ ਦੇ ਰਹੇ ਹਾਂ।
ਸਹੀ ਹੈ। ਮਤਲਬ ਜਿੱਥੇ ਪਹਿਲਾਂ ਗੁਰੂ ਮਹਾਰਾਜ ਦਾ ਗੁਰੂ ਘਰ ਬਣਿਆ ਆ, ਉਹਦੇ ਨਾਲ ਇਹ ਜਗ੍ਹਾ ਖਾਲੀ ਪਈ ਆ ਜਿੱਥੇ ਕਮਿਊਨਿਟੀ ਹਾਲ ਬਣਨਾ ਸੀ।
ਜੀ। ਖਾਲੀ ਨਹੀਂ, ਉੱਥੇ ਦੀਵਾਰਾਂ ਵੀ ਹੋਈਆਂ ਸਾਡੇ, ਦੀਵਾਰਾਂ ਵੀ ਹੋਈਆਂ ਸੀ, ਦੀਵਾਰਾਂ ਪਹਿਲਾਂ ਦੀਆਂ ਹੋਈਆਂ ਸੀ।
ਅੱਛਾ, ਦੀਵਾਰਾਂ ਵੀ ਹੋਈਆਂ ਪਹਿਲਾਂ, ਇੱਕ ਦੀਵਾਰਾਂ ਪਹਿਲਾਂ ਦੀਆਂ ਹੋਈਆਂ ਸੀ, ਦੀਵਾਰਾਂ ਪਹਿਲਾਂ, ਉਹਨਾਂ ਦੀਵਾਰਾਂ ਨੂੰ ਤੋੜ ਦਿੱਤਾ ਗਿਆ JCB ਦੇ ਨਾਲ।
ਜਦੋਂ ਅਪ੍ਰੈਲ ਦੇ ਵਿੱਚ ਗੇਟ ਲਗਾਇਆ,
ਕਿੰਨੀ ਅਪ੍ਰੈਲ ਦਾ ਮਾਮਲਾ ਹੈ ਸਾਰਾ? 21 ਅਪ੍ਰੈਲ ਦਾ।
ਇਹ ਨਹੀਂ ਸਰ, ਇਹ ਹੈਗਾ ਜੀ 7-8 ਅਪ੍ਰੈਲ ਦਾ।
ਠੀਕ ਹੈ।
7-8 ਅਪ੍ਰੈਲ ਨੂੰ ਉੱਥੇ ਰੌਲਾ ਪੈਂਦਾ, ਢਾਉਣ ਲਈ ਜਾਂਦਾ, ਉਦੋਂ ਬਾਅਦ ਧਰਨਾ ਲੱਗਦਾ। 10 ਅਪ੍ਰੈਲ ਨੂੰ ਜਿਹੜਾ ਮਤਾ ਪਾਇਆ ਜਾਂਦਾ ਕਿ ਤੁਹਾਨੂੰ ਜਗ੍ਹਾ ਦੇਤੀ, ਸਮਾਜ ਨੂੰ ਕਮਿਊਨਿਟੀ ਹਾਲ ਨੂੰ ਦੇਤੀ।
ਕਮਿਊਨਿਟੀ ਹਾਲ ਦੇ ਲਈ
ਔਰ 10 ਅਪ੍ਰੈਲ ਤੋਂ ਬਾਅਦ ਅਸੀਂ ਉੱਥੇ ਗੇਟ ਵੀ ਸਥਾਪਿਤ ਕਰ ਲਿਆ, ਦੀਵਾਰਾਂ ਦੇ ਨਾਲ ਗੇਟ ਵੀ ਸਾਡਾ ਲੱਗ ਗਿਆ। ਔਰ ਅਸੀਂ ਸਮਾਜ ਜਿਹੜਾ, ਸਮਾਜ ਦੇ ਵਿੱਚ ਖੁਸ਼ੀ ਸੀ ਕਿ ਇਹ ਮਾਮਲਾ ਜਿਹੜਾ ਸੁਲਝ ਗਿਆ।
ਸਹੀ ਸੁਲਝ ਗਿਆ।
ਪਰ ਅਚਾਨਕ 21 ਅਗਸਤ ਨੂੰ ਫਿਰ ਸਾਨੂੰ ਫੋਨ ਆਉਂਦਾ ਕਿ ਪਿੰਡ ਧੁਲੇਤਾ ਨੂੰ ਚਾਰੇ ਪਾਸੋਂ ਪੁਲਿਸ ਨੇ ਘੇਰਾ ਪਾ ਲਿਆ। ਤੁਹਾਡੀ ਜਾਣਕਾਰੀ 'ਚ ਹੋਣਾ ਕਿ ਬਹੁਤ ਜਿਹੜੀ ਮਸ਼ਹੂਰ ਸ਼ਕਤੀਸ਼ਾਲੀ ਜਗ੍ਹਾ ਰਾਜਾ ਸਾਹਿਬ ਮਜਾਰਾ ਜੀ, ਉੱਥੇ ਦਰਬਾਰ 'ਤੇ ਮੇਲਾ ਚੱਲ ਰਿਹਾ ਸੀ ਔਰ ਸਾਡੀ ਸਮਾਜ ਸੰਗਤ ਸਾਰੀ ਰਾਜਾ ਸਾਹਿਬ ਮਜਾਰੇ ਚਲੇ ਗਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ
ਉਸ ਮੌਕੇ ਦਾ ਫਾਇਦਾ ਲੈ ਕੇ ਸਰਪੰਚ ਸਾਹਿਬ ਔਰ ਮੈਂ ਕਹਿੰਦਾ ਪੂਰੇ ਜ਼ਿਲ੍ਹੇ ਦੀ ਪੁਲਿਸ ਉੱਥੇ ਲੱਗ ਗਈ। ਔਰ ਸਾਨੂੰ ਜਦੋਂ ਮੈਸੇਜ ਲੱਗਾ ਸੀ ਵੀ ਲਗਭਗ ਸਾਡੀ ਸਮੁੱਚੀ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੀ ਟੀਮ ਅੱਧੇ ਘੰਟੇ ਦੇ ਵਿੱਚ ਉੱਥੇ ਹਾਜ਼ਰ ਹੋਏ। ਜਦੋਂ ਅਸੀਂ ਕਿਹਾ ਬਈ ਜਾਣਾ ਚਾਹਿਆ ਗੁਰੂ ਘਰ ਜਿੱਥੇ ਦੀਵਾਰਾਂ ਤੋੜੀਆਂ ਜਾ ਰਹੀਆਂ ਸੀ, ਤਾਂ ਪੁਲਿਸ ਨੇ ਸਾਨੂੰ ਰਾਸਤੇ 'ਚ ਰੋਕ ਲਿਆ।
ਬਿਲਕੁਲ। ਹਾਂ, ਮੈਂ ਵੀਡੀਓ ਵੀ ਦੇਖੀਆਂ ਜਿੱਥੇ ਪੁਲਿਸ ਨੇ ਨਜ਼ਰਬੰਦ ਕਰ ਲਿਆ ਸਾਥੀਆਂ ਨੂੰ।
ਹਾਂ, ਨਜ਼ਰਬੰਦ ਕੀਤਾ। ਅਸੀਂ ਪੁਲਿਸ ਨੂੰ ਕਿਹਾ ਕਿ ਸਾਨੂੰ ਗੁਰੂ ਘਰ ਤਾਂ ਜਾਣ ਦਿਓ। ਉਹ ਕਹਿੰਦੇ ਨਹੀਂ, ਤੁਸੀਂ ਗੁਰੂ ਘਰ ਵੀ ਨਹੀਂ ਜਾ ਸਕਦੇ। ਉੱਥੋਂ ਦੇ SHO ਸਾਹਿਬ ਹੋਰ ਪ੍ਰਸ਼ਾਸਨ ਲੱਗਾ ਸੀ, ਉਹਨੂੰ ਕਿਹਾ ਬਈ ਠੀਕ ਹੈ, ਤੁਸੀਂ ਕਹਿੰਦੇ DC ਦੇ ਹੁਕਮ ਆ, ਤਹਿਸੀਲਦਾਰ ਸਾਹਿਬ ਨੂੰ ਪੁਆਇੰਟ ਕਰ ਦਿੱਤਾ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਇਹਦੀ ਕਾਨੂੰਨੀ ਲੜਾਈ ਲੜਨਾ ਚਾਹੁੰਦੇ ਸੀ।
ਹੂੰ ਬਿਲਕੁਲ।
ਜੇਕਰ DC ਸਾਹਿਬ ਨੇ ਹੁਕਮ ਦਿੱਤੇ, ਸਾਡੀ ਧਿਰ ਨੂੰ ਸੁਣਿਆ ਨਹੀਂ ਗਿਆ।
ਹੂੰ ਹੂੰ ਹੂੰ
ਔਰ ਮੈਨੂੰ ਜਿੰਨੀ ਕੁ ਜਾਣਕਾਰੀ, ਕਿਉਂਕਿ 2008 ਦੇ ਵਿੱਚ ਤੋਂ ਬਤੌਰ ਮੈਂ ਪੰਚ ਸਰਪੰਚ ਅੱਜ ਤੱਕ ਚੁਣਦਾ ਆ ਰਿਹਾ, ਹੁਣ ਮੇਰੀ ਵਾਈਫ ਸਰਪੰਚ ਆ, ਕੋਈ ਵੀ ਪੰਚਾਇਤੀ ਜਗ੍ਹਾ ਹੁੰਦੀ ਆ, ਉਹਦਾ ਮਤਾ ਪਾਉਣ ਤੋਂ ਬਾਅਦ ਧਾਰਾ 107 ਦੇ ਵਿੱਚ, ਧਾਰਾ 7 ਦੇ ਵਿੱਚ ਕੇਸ ਲੱਗਦਾ, ਉਹ DDPO ਦੇ ਸੁਣਵਾਈ ਹੁੰਦੀ। ਸੁਣਵਾਈ ਹੋਣ ਤੋਂ ਬਾਅਦ ਜੇਕਰ ਪੰਚਾਇਤ ਦੇ ਹੱਕ 'ਚ ਹੋਵੇ, ਫਿਰ ਕਬਜ਼ਾ ਲੈਣ ਲਈ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਪੈਂਦੀ।
ਸਹੀ।
ਇੱਥੇ ਕੀ ਹੋਇਆ ਕਿ ਸਰਕਾਰ ਦੀ ਸ਼ਹਿ ਦੇ ਉੱਤੇ, ਸਰਕਾਰ ਦੀ ਸ਼ਹਿ ਦੇ ਉੱਤੇ ਬਿਨਾਂ ਧਾਰਾ 7 ਦਾ ਕੇਸ ਲਗਾਏ ਸਿੱਧਾ ਹੀ ਉਹ ਮਤੇ ਤੋਂ ਬਾਅਦ, 10-4 ਵਾਲੇ ਮਤੇ ਤੋਂ ਬਾਅਦ, ਸਾਨੂੰ ਸ਼ਾਂਤ ਨਾਲ ਬਿਠਾਉਣ ਤੋਂ ਬਾਅਦ ਪੰਚਾਇਤ ਦੇ ਸਰਪੰਚ ਸਾਹਿਬ ਨੇ ਧੋਖੇ ਦੇ ਨਾਲ ਉਦੋਂ ਬਾਅਦ ਇੱਕ ਹੋਰ ਮਤਾ ਪਾਤਾ।
ਓਕੇ। ਉਸ ਤੋਂ ਬਾਅਦ ਹੀ?
ਉਸ ਤੋਂ ਬਾਅਦ ਇੱਕ ਹੋਰ ਮਤਾ ਪਾਇਆ 12-4 ਨੂੰ, ਔਰ ਜਿਸ ਦਿਨ ਛੁੱਟੀ ਆ ਸੈਟਰਡੇ ਵਾਲੇ ਦਿਨ, ਉਹ ਮਤਾ ਪਾ ਕੇ ਉਹਦੇ ਉੱਤੇ ਕਾਰਵਾਈ ਆਰੰਭ ਦਿੱਤੀ ਦੀਵਾਰਾਂ ਢਾਉਣ ਦੇ ਲਈ।
ਸਹੀ ਹੈ। ਓਕੇ। ਅੱਛਾ, ਦੁਬਾਰਾ ਪਹਿਲਾਂ ਤੁਹਾਨੂੰ ਮਤਾ ਪਾ ਕੇ ਦੇ ਦਿੱਤਾ ਕਿ ਤੁਸੀਂ ਇੱਥੇ ਕਮਿਊਨਿਟੀ ਹਾਲ ਬਣਾ ਸਕਦੇ ਹੋ, ਤੁਸੀਂ ਦੁਬਾਰਾ ਕਰ ਲਈਆਂ, ਗੇਟ ਲਗਾ ਦਿੱਤਾ ਸਮਾਜ ਵੱਲੋਂ।
ਜੀ। ਜੀ, ਬਿਲਕੁਲ।
ਉਸ ਤੋਂ ਬਾਅਦ ਸਰਪੰਚ ਵੱਲੋਂ ਦੁਬਾਰਾ ਮਤਾ ਪਾ ਦਿੱਤਾ ਗਿਆ ਉਹਨਾਂ ਦੀਵਾਰਾਂ ਨੂੰ ਹਟਾਉਣ ਦੇ ਲਈ।
ਬਿਲਕੁਲ।
ਓਕੇ।
ਉਹ ਦੀਵਾਰਾਂ ਨੂੰ ਮੈਂ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ ਕਿ ਜਦੋਂ ਇੱਕ ਪੰਚਾਇਤ ਕੋਈ ਮਤਾ ਪਾ ਲਵੇ, ਉਹਨੂੰ ਰੱਦ ਨਹੀਂ ਕਰ ਸਕਦੀ।
ਓਕੇ।
ਪੰਚਾਇਤ ਕੋਲ ਕੋਈ ਪਾਵਰ ਨਹੀਂ, ਉਹ ਡਾਇਰੈਕਟਰ ਕੋਲ ਭੇਜਿਆ ਜਾਂਦਾ, ਡਾਇਰੈਕਟਰ ਆਪਣੀ ਹਾਜ਼ਰੀ 'ਚ ਉਹ ਮਤਾ ਲਿਖ ਕੇ ਉਹਨੂੰ ਮਤੇ ਨੂੰ ਕੈਂਸਲ ਕਰ ਸਕਦਾ।
ਓਕੇ। ਇਹ ਵੀ ਪ੍ਰੋਸੈਸ ਨਹੀਂ ਅਡਾਪਟ ਕੀਤਾ ਗਿਆ।
ਪਰ ਇਹ ਵੀ ਪ੍ਰੋਸੈਸ ਨਹੀਂ ਅਡਾਪਟ ਕੀਤਾ। ਫਿਰ ਕੋਈ ਨਿਸ਼ਾਨਦੇਹੀ ਨਹੀਂ ਹੋਈ, ਔਰ ਨਿਸ਼ਾਨਦੇਹੀ ਕੋਈ ਨਹੀਂ ਹੋਈ ਕਿ ਕਿਹੜੀ ਜ਼ਮੀਨ ਕਿੱਥੇ ਪਈ, ਕਿਹੜੀ ਜ਼ਮੀਨ ਕਿੱਥੇ ਪਈ। ਕੋਈ ਉਹਦੇ ਉੱਤੇ ਕਿੱਦਾਂ ਤਸਦੀਕ ਕੀਤਾ ਜਾ ਸਕਦਾ ਕਿ ਇਹ ਗੈਰ ਕਾਨੂੰਨੀ ਹੈ ਜਾਂ ਕਾਨੂੰਨੀ?
ਕੀ ਇਸ ਰਕਬੇ ਤੋਂ ਬਿਨਾਂ ਪਿੰਡ 'ਚ ਹੋਰ ਵੀ ਕੋਈ ਸਾਂਝੀਆਂ ਸ਼ਾਮਲਾਟਾਂ ਰਕਬੇ ਹੈਗੇ ਆ?
ਦੇਖੋ, ਸਰਪੰਚ ਸਾਹਿਬ ਅੱਛੀ ਤਰ੍ਹਾਂ ਦੱਸ ਸਕਦੇ ਉਸ ਪਿੰਡ ਦੇ, ਪਰ ਉਹਨਾਂ ਨੇ ਪ੍ਰੈਸ ਮੂਹਰੇ ਵੀ ਦੱਸਿਆ ਔਰ ਕਿਤੇ ਹੋਰ ਵੀ ਅਦਾਰਿਆਂ ਨੂੰ ਦੱਸਿਆ ਕਿ 28 ਏਕੜ ਜ਼ਮੀਨ ਜਿਹੜੀ ਆ ਉਹ ਜ਼ਗੀਰਦਾਰਾਂ ਦੇ ਚਿੱਟੇ ਕੁੜਤੇ ਪਜਾਮੇ ਵਾਲਿਆਂ ਦੇ ਕਬਜ਼ੇ ਹੇਠ ਆ।
ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਉਹਨਾਂ ਨੂੰ ਹਾਲੇ ਤੱਕ ਛੁਡਾਉਣ ਦੀ ਕੋਈ ਕੋਸ਼ਿਸ਼ ਨਹੀਂ।
ਗੁਰੂ ਘਰ ਦੀਆਂ ਦੀਵਾਰਾਂ ਨੂੰ ਜਿਹੜਾ ਹਟਾਉਣ ਲਈ,
ਗੁਰੂ ਘਰ ਦੀਆਂ 2 ਕਨਾਲ 13 ਮਰਲੇ ਜਿਹੜੀ ਜਗ੍ਹਾ ਆ, ਉਹਦੇ ਲਈ ਪਤਾ ਨਹੀਂ ਕਿਆ ਮਾਨਸਿਕਤਾ, ਦੋ ਵਾਰ ਬਲਡੋਜ਼ਰ ਲੈ ਕੇ, ਦੋ ਵਾਰ JCB ਲੈ ਕੇ ਸਰਪੰਚ ਸਾਹਿਬ ਆ ਗਏ।
ਉਹਨੂੰ ਹਟਾਉਣ ਲਈ ਮਤਾ ਪਾ ਦਿੱਤਾ ਦੁਬਾਰਾ। ਓਕੇ।
ਤੇ ਔਰ ਨਾ ਨਿਸ਼ਾਨਦੇਹੀ ਕਰਾਈ, ਨਾ ਕੋਈ ਨੋਟਿਸ ਕੀਤਾ ਕਿ ਅਸੀਂ ਇਹਨੂੰ ਖਾਲੀ ਕਰਾਉਣਾ, ਤੁਸੀਂ ਇਹਨੂੰ ਪੱਧਰਾ ਕਰੋ।
ਹੂੰ।
ਉਹ ਇੱਟਾਂ ਵੀ ਚੱਕ ਕੇ ਲੈ ਗਏ ਕੁਛ। ਪਰ ਜਦੋਂ ਅਸੀਂ ਉੱਥੇ ਜਾਣਾ ਚਾਹਿਆ, ਮੈਂ ਗੱਲ ਨੂੰ ਤੁਹਾਨੂੰ ਪੂਰੀ ਡਿਟੇਲ ਨਾਲ ਦੱਸ ਦੇਵਾਂ, ਜਦੋਂ ਅਸੀਂ ਜਾਣਾ ਚਾਹਿਆ ਪੁਲਿਸ ਨੇ ਸਾਨੂੰ ਰੋਕਿਆ। ਔਰ ਹੈਰਾਨੀ ਉਦੋਂ ਹੋਈ ਜਦੋਂ ਪੁਲਿਸ ਪ੍ਰਸ਼ਾਸਨ ਦੇ ਕੋਲ ਲੇਡੀਜ਼ ਮੁਲਾਜ਼ਮ ਵੀ ਘੱਟ ਸੀਗੀਆਂ। ਸਾਡੀਆਂ ਮਾਤਾਵਾਂ, ਭੈਣਾਂ, ਅਣਵਿਆਹੀਆਂ ਲੜਕੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਵੀ ਪੁਲਿਸ ਨੇ ਧੱਕੇ ਨਾਲ ਧੱਕ ਧੱਕ ਕੇ ਬੱਸ 'ਚ ਚਾੜ੍ਹ ਕੇ ਲੈ ਗਏ। ਔਰ ਸਾਨੂੰ ਵੀ 22-23 ਜਿਹੜੇ ਸਾਥੀ ਸੀ ਸਾਡੇ ਬਸਪਾ ਦੇ ਔਰ ਉੱਥੋਂ ਦੇ ਨਗਰ ਦੇ, ਸਾਨੂੰ ਵੀ ਉੱਥੋਂ ਪੁਲਿਸ ਫੜ ਕੇ ਜਿਹੜੀ ਆ ਦਸਾਂਝਾ ਚੌਂਕੀ ਲੈ ਗਏ।
ਥਾਣੇ ਲੈ ਗਏ, ਦਸਾਂਝਾ ਚੌਂਕੀ ਲੈ ਗਏ।
ਔਰ ਉਸ ਤੋਂ ਬਾਅਦ ਇੱਥੇ ਜ਼ਿਕਰ ਕਰਨਾ ਬਹੁਤ ਅਤੀ ਜ਼ਰੂਰੀ ਆ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਵੀ ਲੰਬੀਆਂ ਲੜਾਈਆਂ ਸਮਾਜ ਲਈ ਲੜੀਆਂ, ਔਰ ਇਸ ਲੜਾਈ ਨੂੰ ਉਹਨਾਂ ਨੇ ਪੂਰੀ ਬਰੀਕੀ ਨਾਲ ਜਾਂਚ ਕੇ, ਸਾਰੀਆਂ ਕਾਨੂੰਨੀ ਪ੍ਰਕਿਰਿਆ ਨੂੰ ਪੜ੍ਹ ਕੇ ਉਹਨਾਂ ਨੇ ਇੱਕ ਸਟੈਂਡ ਲਿਆ ਕਿ ਚਾਹੇ ਕੁਛ ਵੀ ਹੋ ਜਾਵੇ, ਜਿਹੜਾ ਗੁਰਦੁਆਰੇ ਸਾਹਿਬ ਦੇ ਨਾਲ ਕਮਿਊਨਿਟੀ ਹਾਲ ਬਣਨਾ ਉਹ ਜਿਉਂ ਦਾ ਤਿਉਂ ਵੈਸੇ ਹੀ ਬਣਾਉਣਾ, ਵੈਸੇ ਹੀ ਬਣਾਉਣਾ, ਕੰਧਾਂ ਨਹੀਂ ਬਣਾਉਣੀਆਂ।
ਜਿੱਦਾਂ ਬਣਿਆ ਸੀ ਵੈਸੇ ਹੀ ਬਣਿਆ।
ਹੁਣ ਕਮਿਊਨਿਟੀ ਹਾਲ ਉਸਾਰੀ ਕਰੂਗਾ ਸਮਾਜ ਉੱਥੇ।
ਬਿਲਕੁਲ।
ਔਰ ਉਹਨਾਂ ਨੇ ਤੁਰੰਤ ਮਾਨਯੋਗ ਬਲਵਿੰਦਰ ਜੀ, ਜਨਰਲ ਸੈਕਟਰੀ ਬਸਪਾ ਪੰਜਾਬ, ਗੁਰਮੇਲ ਚੁੰਬੜ ਜੀ ਔਰ ਜਗਦੀਸ਼ ਸ਼ੇਰਪੁਰੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਇਹਨਾਂ ਨੂੰ ਤਿੰਨਾਂ ਦੀ ਡਿਊਟੀ ਲਗਾ ਕੇ ਸਾਨੂੰ ਪੁਲਿਸ ਤੋਂ ਹਿਰਾਸਤ ਤੋਂ ਰਿਹਾ ਕਰਾਇਆ ਔਰ ਤੁਰੰਤ ਪ੍ਰਧਾਨ ਜੀ ਵੀ ਉੱਥੇ ਹਾਜ਼ਰ ਹੋਏ, ਆਪ ਆਏ ਸੀ।
ਜ਼ਿਲ੍ਹਾ ਪ੍ਰਧਾਨ ਕਰੀਮਪੁਰੀ ਸਾਹਿਬ ਆਪ ਆ ਗਏ ਉੱਥੇ। ਓਕੇ। ਜਦੋਂ ਕਰੀਮਪੁਰੀ ਸਾਹਿਬ ਦਸਾਂਝਾ ਚੌਂਕੀ ਪਹੁੰਚ ਜਾਂਦੇ ਆ, ਜਿੱਥੇ ਬਹੁਜਨ ਸਮਾਜ ਦੇ ਸਾਥੀਆਂ ਨੂੰ ਤੇ ਪਿੰਡ ਦੇ ਲੋਕਾਂ ਨੂੰ, ਵਿੱਚ ਔਰਤਾਂ ਵੀ ਸੀ, ਨਜ਼ਰਬੰਦ ਕੀਤਾ ਸੀਗਾ, ਜਦੋਂ ਉਹਨਾਂ ਨੂੰ ਉੱਥੋਂ ਛੁਡਵਾਇਆ ਜਾਂਦਾ ਤੇ ਫਿਰ ਕੀ ਰਾਬਤਾ ਸਰਪੰਚ ਨਾਲ ਹੁੰਦੀ ਜਾਂ ਪ੍ਰਸ਼ਾਸਨ ਨਾਲ ਹੁੰਦੀ? ਕੋਈ ਕਰੀਮਪੁਰੀ ਸਾਹਿਬ ਦਾ ਕੋਈ ਉਹਨਾਂ ਨਾਲ ਗੱਲ ਹੁੰਦੀ ਜਾਂ ਕੋਈ ਅਗਲੀ ਰਣਨੀਤੀ ਤੈਅ ਹੁੰਦੀ ਉਸ ਤੋਂ ਬਾਅਦ?
ਦੇਖੋ, ਜਦੋਂ ਸਤਿਕਾਰਯੋਗ ਅਵਤਾਰ ਸਿੰਘ ਕਰੀਮਪੁਰੀ ਜੀ ਉੱਥੇ ਪਹੁੰਚੇ ਮੌਕੇ ਤੇ, ਜਦੋਂ ਉਹਨਾਂ ਨੇ ਕਿਹਾ ਕਿ ਅਗਲਾ ਪ੍ਰੋਸੈਸ, ਉਹਨਾਂ ਨੇ ਸਾਨੂੰ ਪ੍ਰੋਗਰਾਮ ਦਿੱਤਾ ਕਿ 2 ਦਿਨ ਬਾਅਦ ਨੰਗਲ ਦੇ ਵਿੱਚ ਦੁਆਬਾ ਦੇ ਮੇਨ ਆਗੂਆਂ ਦੀ ਮੀਟਿੰਗ ਸੱਦੀ ਗਈ।
ਠੀਕ ਹੈ। ਕਿੰਨੀ ਤਰੀਕ ਨੂੰ?
23 ਅਗਸਤ ਨੂੰ ਮੀਟਿੰਗ ਸੱਦੀ ਗਈ। ਨੰਗਲ ਦੇ ਵਿੱਚ ਪ੍ਰਧਾਨ ਜੀ ਨੇ ਐਲਾਨ ਕੀਤਾ ਕਿ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਡੀਐਸਪੀ ਦਫ਼ਤਰ ਮੂਹਰੇ ਪ੍ਰੋਟੈਸਟ ਕੀਤਾ। ਡੀਐਸਪੀ ਸਾਹਿਬ ਨੇ ਸਮਾਂ ਲਿਆ ਕਿ ਮੈਂ ਪ੍ਰਸ਼ਾਸਨ ਨਾਲ ਮੀਟਿੰਗ ਕਰਵਾਉਣਾ ਔਰ ਉਸ ਤੋਂ ਬਾਅਦ 5 ਮੈਂਬਰੀ ਸਾਡੀ ਟੀਮ ਬਣੀ। ਪ੍ਰਸ਼ਾਸਨ ਨਾਲ 2 ਵਾਰ ਮੀਟਿੰਗ ਹੋਈ, ਬਿਨ ਸਿੱਟਾ ਮੀਟਿੰਗ ਨਿਕਲੀ, ਕੋਈ ਸਿੱਟਾ ਨਿਕਲਿਆ।
ਕੋਈ ਸਿੱਟਾ ਨਹੀਂ ਨਿਕਲਿਆ।
ਪ੍ਰਧਾਨ ਜੀ ਨੇ ਐਕਸ਼ਨ ਲਿਆ। ਦੁਆਬੇ ਦਾ ਇਕੱਠ ਅਸੀਂ ਐਸਡੀਐਮ ਆਫਿਸ ਦੇ ਮੂਹਰੇ ਰੱਖਿਆ।
ਉਸ ਤੋਂ ਬਾਅਦ ਦੁਬਾਰਾ ਅਗਲੀ ਰਣਨੀਤੀ 'ਚ
ਉਸ ਤੋਂ ਬਾਅਦ ਅਗਲੀ ਰਣਨੀਤੀ, ਅਸੀਂ ਐਸਡੀਐਮ ਦਫ਼ਤਰ ਮੂਹਰੇ ਦੁਆਬੇ ਦਾ ਪ੍ਰੋਟੈਸਟ ਕੀਤਾ, ਦੁਆਬੇ ਦੀ ਸੰਗਤ ਨੂੰ ਨਾਲ ਲੈ ਕੇ।
ਕਿੰਨੀ ਤਰੀਕ ਨੂੰ ਕੀਤਾ ਇਹ ਪ੍ਰੋਟੈਸਟ?
ਉਹ ਪਹਿਲਾਂ ਅਸੀਂ ਜਿਹੜਾ ਹਲਕਾ ਪੱਧਰੀ ਧਰਨਾ ਡੀਐਸਪੀ ਦਫ਼ਤਰ ਫਿਲੌਰ ਮੂਹਰੇ ਲਗਾਇਆ, ਸੰਕੇਤਕ ਧਰਨਾ ਸੀ ਉਹ ਸਾਡਾ।
ਸੰਕੇਤਕ ਧਰਨਾ ਕਹਿ ਸਕਦੇ ਉਹਨੂੰ।
ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਮੈਂ ਜਿਹੜੇ ਤਹਿਸੀਲ ਦੇ ਮਾਲਕ ਮਾਨਯੋਗ ਐਸਡੀਐਮ ਸਾਹਿਬ ਆ, ਉਹਨਾਂ ਨਾਲ ਤੁਹਾਡੀ ਮੀਟਿੰਗ ਤੈਅ ਕਰਵਾ ਦਿੰਦਾ।
ਓਕੇ
ਉਹਨਾਂ ਨੇ ਮੀਟਿੰਗ ਤੈਅ ਹੁਣ ਵੀ ਹੋਈ, ਮੀਟਿੰਗ 'ਚ ਗੱਲ ਵੀ ਹੋਈ, ਸਰਪੰਚ ਸਾਹਿਬ ਮੰਨ ਗਏ ਮਤਾ ਪਾਉਣ ਲਈ, ਮੁੜ ਕੇ ਜਾ ਕੇ ਫਿਰ ਮੁੱਕਰੇ।
ਓਕੇ
ਫਿਰ ਦੁਬਾਰਾ ਸਾਨੂੰ ਮਜਬੂਰਨ ਐਸਡੀਐਮ ਦਫ਼ਤਰ 9 ਸਤੰਬਰ ਨੂੰ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਔਰ ਉਸ ਤੋਂ ਬਾਅਦ ਜਲੰਧਰ ਪ੍ਰਸ਼ਾਸਨ ਵੀ ਆਇਆ।
ਓਕੇ।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਫਿਰ ਭਰੋਸਾ ਦਿੱਤਾ ਕਿ ਅਸੀਂ ਹਰ ਹਾਲਤ ਦੇ ਵਿੱਚ ਇਹ ਮਤਾ ਪਵਾ ਕੇ ਉੱਥੇ ਕਮਿਊਨਿਟੀ ਹਾਲ ਦੁਬਾਰਾ ਬਣਾਵਾਂਗੇ।
ਪ੍ਰਸ਼ਾਸਨ ਨੇ ਭਰੋਸਾ ਦਿੱਤਾ।
ਪ੍ਰਸ਼ਾਸਨ ਨੇ ਭਰੋਸਾ ਦਿੱਤਾ। ਉਸ ਤੋਂ ਬਾਅਦ ਅਸੀਂ ਜਿਹੜਾ ਉਹ ਧਰਨਾ ਚੱਕ ਲਿਆ 9 ਸਤੰਬਰ ਦੀ।
9 ਸਤੰਬਰ ਦੀ ਗੱਲ ਹੈ।
ਔਰ ਉਸ ਧਰਨੇ ਦੀ ਸਮਾਪਤੀ ਤੇ ਹੀ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਐਲਾਨਨਾਮਾ ਕੀਤਾ ਕਿ ਅਸੀਂ ਤੁਹਾਨੂੰ 20 ਸਤੰਬਰ ਤੱਕ ਦਾ ਸਮਾਂ ਦਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਉੱਥੇ ਦੁਬਾਰਾ ਕੰਧਾਂ ਦੀ ਉਸਾਰੀ ਪ੍ਰਸ਼ਾਸਨ ਕਰਵਾ ਕੇ ਦੇਵੇ ਪਹਿਲਾਂ ਵਾਂਗ, ਕਿਉਂਕਿ ਉਹਨਾਂ ਨੇ ਹੀ ਤੁੜਵਾਈਆਂ।
ਪ੍ਰਸ਼ਾਸਨ ਨੂੰ ਪਹਿਲਾਂ ਵਾਂਗ ਹੀ।
ਔਰ ਜੇਕਰ ਨਹੀਂ ਹੁੰਦੀਆਂ ਤਾਂ 20 ਸਤੰਬਰ ਨੂੰ ਅਸੀਂ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਖੁਰਾੜਗੜ੍ਹ ਸਾਹਿਬ ਤੋਂ ਆਰੰਭ ਕਰਕੇ ਫਿਲੌਰ ਲੈ ਕੇ ਆਵਾਂਗੇ, ਔਰ ਜਿਸ ਦਾ ਨਾਮ ਗੁਰੂ ਰਵਿਦਾਸ ਸਨਮਾਨ ਯਾਤਰਾ ਹੋਏਗੀ। ਕਿਉਂਕਿ ਧੁਲੇਤੇ ਦੇ ਮਸਲੇ ਦੇ ਨਾਲ ਨਾਲ 2-3 ਮਸਲੇ ਹੋਰ ਵੀ ਪੰਜਾਬ ਦੇ ਅੰਦਰ ਉੱਠੇ। ਹੁਸ਼ਿਆਰਪੁਰ ਦੇ ਵਿੱਚ ਚਾਂਗ ਬਸੋਈ, ਜਿੱਥੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਧਰਮਸ਼ਾਲਾ ਬਣੀ ਹੋਈ ਆ, ਉਹਨੂੰ ਸਰਕਾਰ ਪੰਚਾਇਤ ਘਰ ਬਣਾਉਣਾ ਚਾਹੁੰਦੀ ਆ।
ਓਕੇ
ਔਰ ਜਲੰਧਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜੋ ਧਰਮਸ਼ਾਲਾ, ਉੱਤੇ ਮੁਹੱਲਾ ਕਲੀਨਿਕ ਖੋਲ੍ਹਣਾ ਚਾਹੁੰਦੀ ਆ।
ਓਕੇ।
ਔਰ ਸਰਕਾਰ ਲਗਾਤਾਰ ਗੁਰੂ ਘਰਾਂ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਲੱਗੀ ਹੋਈ ਆ। ਔਰ ਕੱਲ੍ਹ 20 ਸਤੰਬਰ ਨੂੰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਦੋਂ ਗੁਰੂ ਰਵਿਦਾਸ ਸਨਮਾਨ ਯਾਤਰਾ ਚੱਲੀ
ਖੁਰਾਲਗੜ੍ਹ ਸਾਹਿਬ ਤੋਂ,
ਖੁਰਾਲਗੜ੍ਹ ਸਾਹਿਬ ਤੋਂ, ਤਾਂ ਉਦੋਂ ਹੀ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਸੀ ਕਿ ਤੁਸੀਂ ਰੁਕੋ, ਅਸੀਂ ਤੁਹਾਡਾ ਮਸਲਾ ਹੱਲ ਕਰਨ ਵੱਲ ਨੂੰ ਚੱਲ ਪਏ ਹਾਂ,
ਮਤਲਬ ਉਸੇ ਸਮੇਂ ਪ੍ਰਸ਼ਾਸਨ ਦਾ ਨਾਲ ਕਰੀਮਪੁਰੀ ਸਾਹਿਬ ਦਾ ਮਤਲਬ ਉਹਨਾਂ ਨੂੰ ਕਹਿਣ ਲੱਗ ਪਿਆ ਕਿ ਤੁਸੀਂ ਯਾਤਰਾ ਨਾ ਕਰੋ, ਅਸੀਂ ਮਤਲਬ ਹੱਲ ਵਾਲੇ ਪਾਸੇ ਚੱਲਦੇ ਹਾਂ।
ਹੱਲ ਵਾਲੇ ਪਾਸੇ ਚੱਲ ਰਹੇ ਹਾਂ।
ਤੇ ਯਾਤਰਾ ਜਿਹੜੀ ਆ ਕਿੰਨੇ ਵਜੇ ਆਰੰਭ ਹੁੰਦੀ ਆ ਉੱਥੋਂ?
ਯਾਤਰਾ ਸਾਡੀ ਲਗਭਗ 11:15 ਵਜੇ ਅਸੀਂ ਉੱਥੋਂ ਆਰੰਭ ਕੀਤੀ। ਉਹ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਹਲਕਿਆਂ ਤੋਂ, ਬਲਾਚੌਰ, ਬੰਗਾ, ਨਵਾਂ ਸ਼ਹਿਰ, ਫਿਲੌਰ ਹਲਕਾ, ਗੁਣਾਚੌਰ, ਮੁਕੰਦਪੁਰ, ਵੱਖ-ਵੱਖ ਪਿੰਡਾਂ ਚੋਂ, ਅਪਰਾ ਨਗਰ, ਔਰ ਖਾਸ ਤੌਰ ਤੇ ਸੰਤ ਸਮਾਜ ਦਾ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ।
ਹੂੰ ਹੂੰ ਸੰਤ ਸਮਾਜ ਦਾ ਸੰਪੂਰਨ ਸਾਥ ਰਿਹਾ।
ਸੰਤ ਸਮਾਜ ਦਾ ਸੰਪੂਰਨ ਸਾਥ ਰਿਹਾ, ਸੰਤ ਸਮਾਜ ਸ਼ਾਮਲ ਹੋਇਆ ਕੱਲ੍ਹ ਦੇ ਯਾਤਰਾ ਦੇ ਵਿੱਚ, ਚਾਹੇ ਡੇਰਾ ਭਰੋ ਮਜਾਰਾ ਤੋਂ ਸੰਤ ਕੁਲਵੰਤ ਰਾਮ ਜੀ ਹੋਣ ਭਰੋ ਮਜਾਰਾ ਵਾਲੇ, ਸਾਈਂ ਪੱਪਲ ਸਾਈਂ ਜੀ, ਸੰਤ ਪਰਮਜੀਤ ਜੀ ਨਗਰ ਵਾਲੇ ਔਰ ਆਵਾਦਾਨ ਵਾਲੇ ਸੰਤ, ਸੰਤ ਸਮਾਜ ਸੰਤ ਨਿਰਮਲ ਦਾਸ ਜੀ ਜੌੜਿਆਂ ਵਾਲੇ, ਸਮੁੱਚਾ ਸਮਾਜ, ਸਮੁੱਚੀ ਸੰਗਤ, ਸਮੁੱਚਾ ਸੰਤਾਂ ਨੇ ਵੀ ਸੰਗਤ ਨੂੰ ਆਸ਼ੀਰਵਾਦ ਦਿੱਤਾ, ਕਿਉਂਕਿ ਧੁਲੇਤੇ ਦਾ ਮਸਲਾ ਹੀ ਇੱਦਾਂ ਦਾ ਸੀ ਕਿ ਸੰਤ ਸਮਾਜ ਦਾ ਵੀ ਮਨ ਜਿਹੜਾ ਉਹ ਬਹੁਤ ਦੁਖੀ ਸੀਗਾ ਇਸ ਔਰ ਇਹ ਜਿਹੜੀ ਯਾਤਰਾ ਆ 19 ਪੜਾਅ ਇਹਦੇ ਰਾਸਤੇ 'ਚ ਲੱਗੇ, ਸੰਗਤਾਂ ਨੇ ਖੁੱਲ੍ਹ ਕੇ ਸਮਰਥਨ ਵੀ ਕੀਤਾ,
ਬਿਲਕੁਲ ਬਿਲਕੁਲ। 19 ਜਗ੍ਹਾ ਤੇ ਮੰਨ ਲਓ ਯਾਤਰਾ ਦਾ ਜਿਹੜਾ ਪੜਾਅ ਰਿਹਾ,
ਪੜਾਅ ਰਿਹਾ, ਔਰ 19 ਤੋਂ ਵੱਧ ਜਗ੍ਹਾ ਤੇ ਸੰਗਤਾਂ ਸਵਾਗਤ ਕਰਨ ਲਈ ਰੁਕੀਆਂ ਹੋਈਆਂ ਸੀ। ਔਰ ਕਿਉਂਕਿ ਸਵੇਰ ਤੋਂ ਚੱਲੇ, ਰਾਤ ਦੇ 11 ਵਜੇ ਇਹ ਸਤਿਗੁਰੂ ਰਵਿਦਾਸ ਮੰਦਰ ਨੂਰਮਹਿਲ ਰੋਡ ਫਿਲੌਰ ਵਿਖੇ ਇਸ ਯਾਤਰਾ ਦੀ ਅਸੀਂ ਸਮਾਪਤੀ ਕੀਤੀ।
ਸਮਾਪਤੀ ਕੀਤੀ। ਤੇ ਕਿੰਨੇ ਕੁ ਵਜੇ ਸਰਪੰਚ ਸਾਹਿਬ ਮੰਨ ਲਓ ਫੋਨ ਆ ਜਾਂਦਾ ਕਰੀਮਪੁਰੀ ਸਾਹਿਬ ਨੂੰ ਕਿ ਮਸਲਾ ਹੱਲ ਹੋ ਗਿਆ? ਕਿਉਂਕਿ ਉਹਨਾਂ ਦੀ ਮੈਂ ਸੋਸ਼ਲ ਮੀਡੀਆ ਸਾਈਟ ਤੋਂ ਦੇਖਿਆ ਸੀ, ਉਹਨਾਂ ਨੇ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਜਦੋਂ ਪਾਤਸ਼ਾਹ ਤੇ ਬਾਦਸ਼ਾਹ ਦੇ ਵਿੱਚ ਲੜਾਈ ਹੋਵੇ ਤਾਂ ਜਿੱਤ ਹਮੇਸ਼ਾ ਪਾਤਸ਼ਾਹ ਦੀ ਹੁੰਦੀ ਹੈ, ਤੇ ਅਸੀਂ ਉਹਨੂੰ ਦੇਖਿਆ ਵੀ ਕੱਲ, ਕਿਉਂਕਿ ਦੁਬਾਰਾ ਉਹ ਸਾਰਾ ਮਸਲਾ ਹੱਲ ਹੋ ਗਿਆ। ਤੇ ਕਿੰਨੇ ਕੁ ਵਜੇ ਫੋਨ ਆ ਜਾਂਦਾ ਕਰੀਮਪੁਰੀ ਸਾਹਿਬ ਨੂੰ ਕਿ ਇਹ ਜਿਹੜਾ ਮਸਲਾ ਹੱਲ ਹੋ ਚੁੱਕਾ ਸਾਰਾ?
ਲਗਭਗ 3 ਤੋਂ 4 ਵਜੇ ਦੇ ਵਿੱਚ ਸਰਕਾਰੀ ਅਦਾਰਿਆਂ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਕਿ ਮਸਲਾ ਹੱਲ ਹੋ ਰਿਹਾ।
ਓਕੇ, ਠੀਕ ਹੈ,
ਔਰ ਜਿਹੜਾ ਧੁਲੇਤਾ ਪੰਚਾਇਤ ਦਾ ਸੈਕਟਰੀ ਆ, ਉਹੀ ਮੇਰੀ ਪੰਚਾਇਤ ਦਾ ਸੈਕਟਰੀ ਆ, ਉਹਨਾਂ ਨੇ ਮੇਰੇ ਰਾਹੀਂ ਵੀ ਜਿਹੜਾ ਉਹ ਲਿਖਤੀ ਮਤਾ ਵੀ ਆ ਉਹ ਭੇਜਿਆ, ਔਰ ਮੈਂ ਪ੍ਰਧਾਨ ਜੀ ਨੂੰ ਵੀ ਦੱਸਿਆ।
ਠੀਕ,
ਔਰ ਪ੍ਰਧਾਨ ਜੀ ਨੇ ਤੁਰੰਤ ਉੱਥੇ ਫਿਰ ਉਹ ਪੜਾਅ 'ਚ ਵੀ ਇਹ ਗੱਲ ਰੱਖੀ ਸੀ ਤੁਹਾਡੇ ਵਾਲੀ ਕਿ ਜਦੋਂ ਜੰਗ ਪਾਤਸ਼ਾਹ ਔਰ ਬਾਦਸ਼ਾਹ 'ਚ ਹੋਵੇ, ਹਮੇਸ਼ਾ ਜਿੱਤ ਜਿਹੜੀ ਆ ਉਹ ਪਾਤਸ਼ਾਹ ਦੀ ਹੁੰਦੀ ਆ। ਔਰ ਕੱਲ੍ਹ ਵੀ ਜਿਹੜੀ ਜਿੱਤ ਆ ਉਹ ਪਾਤਸ਼ਾਹ ਦੀ ਹੋਈ, ਸੰਗਤ ਦੀ ਹੋਈ ਆ। ਔਰ ਖਾਸ ਤੌਰ ਤੇ ਬਹੁਜਨ ਸਮਾਜ ਪਾਰਟੀ ਜਿਹੜੀ 21 ਅਗਸਤ ਤੋਂ 20 ਸਤੰਬਰ ਤੱਕ ਲਗਾਤਾਰ ਇਸ ਮਸਲੇ ਨੂੰ ਲੈ ਕੇ ਸੜਕ ਤੇ ਰਹੀ, ਅੰਦੋਲਨ ਕਰਦੀ ਰਹੀ, ਉਹਦੇ ਸਮੁੱਚੇ ਸੰਗਤ ਦੀ ਜਿੱਤ ਜਿਹੜੀ ਇਹ ਹੋਈ ਆ।
ਬਿਲਕੁਲ।
ਔਰ ਉਹਦੇ ਨਾਲ ਨਾਲ ਪਹਿਲੇ ਦਿਨ ਤੋਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਹਰ ਆਪਣੇ ਵਿਊ ਤੋਂ ਇਹ ਗੱਲ ਦੱਸੀ ਲੋਕਾਂ ਨੂੰ ਕਿ ਗੁਰੂ ਸਾਹਿਬ ਦੇ ਚਰਨਾਂ 'ਚ 52 ਰਾਜੇ ਝੁਕੇ ਔਰ 53ਵਾਂ ਵੀ ਬਿਨਾਂ ਸ਼ਰਤ ਝੁਕ ਜਵੇ ਤਾਂ ਠੀਕ ਰਹੇਗਾ। ਔਰ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੇ ਕਿਹਾ, ਇਹ ਗੱਲ ਸੰਕੇਤ ਵੀ ਦਿੱਤਾ ਕਰੀਮਪੁਰੀ ਸਾਹਿਬ ਨੇ ਕਿ ਹਲੇ ਮਤਾ ਪਿਆ, ਮਤਾ 10/4/2025 ਨੂੰ ਵੀ ਪਾਇਆ ਸੀ ਪੰਚਾਇਤ ਨੇ, ਪਰ ਫਿਰ ਉਸ ਮਤੇ ਤੋਂ ਮੁੱਕਰ ਗਈ ਸੀ। ਅਸੀਂ ਜਦ ਤੱਕ ਉਸ ਦੀਆਂ ਦੀਵਾਰਾਂ ਨਹੀਂ ਬਣ ਜਾਂਦੀਆਂ, ਜਦ ਤੱਕ ਮਤਲਬ ਇਹਨੂੰ
ਕਮਿਊਨਿਟੀ ਹਾਲ ਬਣਨ ਤੱਕ ਲੜਾਈ ਜਾਰੀ ਰਹੇਗੀ।
ਜਾਰੀ ਰਹੇਗੀ। ਔਰ ਉਹਨਾਂ ਨੇ ਅਗਲਾ ਪ੍ਰੋਗਰਾਮ ਵੀ ਜਿਹੜਾ ਆਪਣਾ ਇਹ ਦਿੱਤਾ ਕਿ ਧਾਰਮਿਕ ਸਾਡੇ ਗੁਰੂ ਜਿਹੜੇ ਆ, ਉਹ ਸਤਿਗੁਰੂ ਰਵਿਦਾਸ ਜੀ ਮਹਾਰਾਜ ਆ। ਔਰ ਜੇ ਅਸੀਂ ਰਾਜਨੀਤੀ ਦੀ ਗੱਲ ਕਰਦੇ ਹਾਂ, ਰਾਜਨੀਤੀ ਦੇ ਸੰਤ ਸਭ ਤੋਂ ਵੱਡੇ ਹੋਏ ਆ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ। ਔਰ 9 ਅਕਤੂਬਰ ਨੂੰ ਮਾਨਯਵਰ ਕਾਂਸ਼ੀ ਰਾਮ ਸਾਹਿਬ ਦਾ ਪਰਿਨਿਰਵਾਣ ਦਿਵਸ ਆ। 9 ਅਕਤੂਬਰ 2006 ਨੂੰ ਸਰੀਰਕ ਤੌਰ ਤੇ ਸਾਡੇ ਤੋਂ ਹਮੇਸ਼ਾ ਲਈ ਉਹ ਚਲੇ ਗਏ ਸੀ। ਔਰ ਅਗਲਾ ਪ੍ਰੋਗਰਾਮ ਵੀ ਸਾਡਾ 9 ਅਕਤੂਬਰ ਨੂੰ ਫਿਲੌਰ ਦੀ ਧਰਤੀ ਤੇ ਹੋਏਗਾ।
ਪੰਜਾਬ ਪੱਧਰੀ।
ਪੰਜਾਬ ਪੱਧਰੀ ਤਾਂ ਪ੍ਰੋਗਰਾਮ ਜਿਹੜਾ ਉਹ ਫਿਲੌਰ ਦੀ ਧਰਤੀ ਤੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਦਾ ਪਰਿਨਿਰਵਾਣ ਦਿਵਸ ਫਿਲੌਰ ਵਿੱਚ ਮਨਾਇਆ ਜਾਊ।
ਇਹਦੇ ਲਈ ਕੋਈ ਸਰਪੰਚ ਸਾਹਿਬ ਜਗ੍ਹਾ ਹਲੇ ਕੋਈ ਤੈਅ ਹੋ ਗਈ ਕਿ ਹਲੇ ਚੱਲ ਰਿਹਾ ਆ?
ਜਗ੍ਹਾ ਦੀ ਅਸੀਂ ਇੱਕ ਦੋ ਜਗ੍ਹਾ ਦੇਖੀਆਂ ਹੋਈਆਂ, ਕਿਉਂਕਿ ਜਿਹੜੀਆਂ ਮੰਡੀਆਂ ਉਹਦੇ ਵਿੱਚ ਝੋਨਾ ਆਉਣਾ ਸ਼ੁਰੂ ਹੋ ਗਿਆ। ਇਹ ਥੋੜੇ ਦਿਨਾਂ ਦੇ ਵਿੱਚ ਹੀ ਸੰਗਤ ਨੂੰ ਜਿਹੜਾ ਇਹਦਾ ਪੋਸਟਰ, ਸਾਰਾ ਬੈਨਰ ਜਾਰੀ ਕਰ ਦਿੱਤਾ ਜਾਊ।
ਸੋ ਸਰਪੰਚ ਸਾਹਿਬ, ਆਪਾਂ ਬੜੇ ਵਧੀਆ ਢੰਗ ਦੇ ਨਾਲ ਇਸ ਸਾਰੀ ਗੱਲ ਨੂੰ ਐਕਸਪਲੇਨ ਕੀਤਾ, ਕਿਉਂਕਿ ਬਹੁਤੇ ਸਾਥੀ ਸਾਰੇ ਮਾਮਲੇ ਦੀ ਪੂਰੀ ਬਰੀਕੀ ਦੇ ਨਾਲ ਨਹੀਂ ਜਾਣਕਾਰੀ ਸੀਗੀ ਉਹਨਾਂ ਨੂੰ। ਹੁਣ ਪਤਾ ਲੱਗਾ ਕਿ ਕਿਵੇਂ ਮਾਮਲਾ ਸ਼ੁਰੂ ਹੋਇਆ, ਕਿਵੇਂ ਪਹਿਲਾਂ ਮਤਾ ਪਾਇਆ ਗਿਆ, ਫਿਰ ਸਟੈਪ ਬੈਕ ਕੀਤਾ ਗਿਆ, ਕਿਵੇਂ ਸਰਕਾਰ ਦਾ ਪ੍ਰੈਸ਼ਰ ਹੋ ਸਕਦਾ, ਇਹ ਸਾਰੀਆਂ ਗੱਲਾਂ ਖੁੱਲ੍ਹ ਕੇ ਆਪਾਂ ਇਹਦੇ ਬਾਰੇ ਮੰਨ ਲਓ ਸੰਗਤ ਨੂੰ ਵੀ ਦੱਸਿਆ। ਹੁਣ ਅਗਲੀ ਰਣਨੀਤੀ ਮੰਨ ਲਓ ਬਹੁਜਨ ਸਮਾਜ ਪਾਰਟੀ ਦੀ, ਸਰਦਾਰ ਅਵਤਾਰ ਸਿੰਘ ਕਰੀਮਪੁਰੀ ਦੀ, ਜਾਂ ਜਿਹੜੇ ਸਾਥੀ ਉੱਥੇ ਲੱਗੇ ਆ, ਪਿੰਡ ਦੇ ਨਾਲ ਸਾਥੀ ਆ, ਅਗਲੀ ਰਣਨੀਤੀ ਕੀ ਹੈਗੀ?
ਦੇਖੋ, ਜੇਕਰ ਧੁਲੇਤੇ ਦੀ ਗੱਲ ਆ, ਉਹਦੀ ਨੀਤੀ ਕਰੀਮਪੁਰੀ ਸਾਹਿਬ ਨੇ ਔਰ ਸਮੁੱਚੀ ਬਹੁਜਨ ਸਮਾਜ ਪਾਰਟੀ ਨੇ ਲਗਭਗ ਕਲੀਅਰ ਕੱਟ ਆ ਕਿ ਕਮਿਊਨਿਟੀ ਹਾਲ ਉੱਥੇ ਹੀ ਬਣਨਾ ਔਰ ਮੂਹਰੇ ਪਾਰਕ ਬਣਨੀ ਹੈ, ਮਤਾ ਪੈ ਗਿਆ, ਪੈ ਚੁੱਕਾ। ਔਰ ਜਿਹੜੀ ਹੈ ਕਰੀਮਪੁਰੀ ਸਾਹਿਬ ਪੰਜਾਬ ਦੇ ਪ੍ਰਧਾਨ ਆ, 5 ਨਵੰਬਰ 2024 ਨੂੰ ਉਹਨਾਂ ਨੇ ਆਪਣੀ ਨੀਤੀ ਔਰ ਸਾਫ਼ ਜ਼ਾਹਰ ਕਰ ਦਿੱਤੀ ਸੀ ਕਿ ਪੰਜਾਬ ਸੰਭਾਲੋ, ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ ਉਹਨਾਂ ਨੇ ਜਦ ਦੀ ਸ਼ੁਰੂ ਕੀਤੀ ਆ, ਜਦ ਦਾ ਬਸਪਾ ਦਾ ਗ੍ਰਾਫ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ।
ਬਹੁਤ ਹੁੰਗਾਰਾ ਬਹੁਤ ਲੋਕਾਂ ਵੱਲੋਂ ਤਕੜਾ
ਬਹੁਤ ਹੁੰਗਾਰਾ ਜਿਹੜਾ ਮਿਲ ਰਿਹਾ। ਔਰ ਮੈਂ ਸੰਗਤ ਨੂੰ ਇਹ ਦੱਸਣਾ ਵੀ ਚਾਹੁੰਦਾ ਕਿ ਮਾਨਯੋਗ ਕਰੀਮਪੁਰੀ ਸਾਹਿਬ ਨੇ ਇਸ ਤੋਂ ਪਹਿਲਾਂ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੋਂ ਯਾਤਰਾ ਆਰੰਭੀ ਸੀ ਔਰ ਉਸ ਦਿਨ ਇੱਕ ਐਲਾਨ ਉੱਥੇ ਵੀ ਕਰਿਆ ਦਿੱਤਾ ਸੀ ਕਰੀਮਪੁਰੀ ਸਾਹਿਬ ਨੇ ਕਿ ਜੇਕਰ ਇੱਥੇ ਸ਼ਰਾਬ ਦੇ ਠੇਕੇ ਤਾਂ ਸਰਕਾਰ ਨੇ ਖੋਲ੍ਹ ਦਿੱਤੇ, ਪਰ ਪਾਣੀ ਦਾ ਪ੍ਰਬੰਧ ਨਹੀਂ ਹੈ ਗੁਰੂ ਘਰ 'ਚ। ਔਰ ਉਹਨਾਂ ਨੇ ਐਲਾਨ ਕੀਤਾ ਸੀ ਕਿ ਜੇਕਰ ਪਾਣੀ ਦੀ ਟੈਂਕੀ ਦਾ ਪ੍ਰਬੰਧ ਨਾ ਹੋ ਸਕਿਆ ਤਾਂ ਅਸੀਂ ਉਹਦੇ ਲਈ ਵੀ ਅੰਦੋਲਨ ਸੜਕ ਤੇ ਵਿੱਢਾਂਗੇ। ਔਰ ਵਧਾਈ ਹੋਵੇ ਸੰਗਤ ਨੂੰ ਕਿ ਉੱਥੇ ਹੁਣ ਪਾਣੀ ਦੀ ਟੈਂਕੀ ਵੀ ਸਰਕਾਰ ਝੁੱਕ ਕੇ ਬਸਪਾ ਦੇ ਅੰਦੋਲਨ ਤੋਂ ਪਾਣੀ ਦੀ ਟੈਂਕੀ ਉੱਥੇ ਲੱਗ ਚੁੱਕੀ ਆ।
ਔਰ ਜਿਹੜਾ ਅਗਲਾ ਪ੍ਰੋਗਰਾਮ ਆ, ਉਹ ਮਾਨਯੋਗ ਕਰੀਮਪੁਰੀ ਸਾਹਿਬ ਨੇ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਅਨੇਕਾਂ ਮਸਲੇ ਕਿ ਨਸ਼ਾ ਮੁਕਤ ਪੰਜਾਬ ਨੂੰ ਕਰਨਾ, ਜਿੱਥੇ ਅਮਲੀ ਪੈਦਾ ਕਰਨਾ ਚਾਹੁੰਦੀ ਸਰਕਾਰ ਠੇਕੇ ਖੋਲ੍ਹ ਕੇ, ਬਹੁਜਨ ਸਮਾਜ ਪਾਰਟੀ ਦੀ ਸੱਤਾ ਚ ਆਏਗੀ, ਅਧਿਕਾਰੀ ਬਣਾਏਗੀ। ਜਿੱਥੇ ਠੇਕੇ ਖੋਲ੍ਹ ਰਹੇ, ਉੱਥੇ ਅਸੀਂ ਯੂਨੀਵਰਸਿਟੀਆਂ ਖੋਲ੍ਹਾਂਗੇ। ਇਹ ਪ੍ਰਧਾਨ ਜੀ ਦਾ ਸੰਦੇਸ਼ ਹੈ ਲੋਕਾਂ ਨੂੰ। ਔਰ ਮੈਂ ਅੰਤ ਦੇ ਵਿੱਚ ਇਹੀ ਤੁਹਾਨੂੰ ਵੀ ਬੇਨਤੀ ਕਰਦਾ, ਸੰਗਤ ਨੂੰ ਤੁਹਾਡੇ ਜ਼ਰੀਏ ਬੇਨਤੀ ਕਰਦਾ ਕਿ 9 ਅਕਤੂਬਰ ਨੂੰ ਮਾਨਯਵਰ ਕਾਂਸ਼ੀ ਰਾਮ ਸਾਹਿਬ ਦਾ ਪਰਿਨਿਰਵਾਣ ਦਿਵਸ ਹੈ। ਉਸ ਦਿਨ ਤੋਂ ਆਪਣੇ ਪਿੰਡ-ਪਿੰਡ ਤੋਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ ਵੱਧ ਚੜ੍ਹ ਕੇ ਜਿਹੜਾ ਫਿਲੌਰ ਦੀ ਧਰਤੀ ਤੇ ਪਹੁੰਚ ਕੇ ਆਉਣ ਵਾਲੀ 2027 ਦੇ ਵਿੱਚ ਇੱਥੋਂ ਦੇ ਮਾੜੇ ਸਿਸਟਮ ਨੂੰ ਚੱਲਦਾ ਕਰਕੇ ਜਿਹੜਾ ਸਾਡਾ ਨਾਅਰਾ ਆ ਕਿ ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ, ਇਸ ਨਾਅਰੇ ਨੂੰ ਅਮਲੀ ਰੂਪ ਅਪਣਾਉਣ ਦੇ ਲਈ ਆਪਾਂ ਇਕਜੁੱਟ ਹੋ ਕੇ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ। ਔਰ ਜਿੱਥੇ ਸਤਿਕਾਰਯੋਗ ਕਰੀਮਪੁਰੀ ਸਾਹਿਬ ਲਗਾਤਾਰ ਮਿਹਨਤ ਕਰਕੇ ਸਮਾਜ ਦੇ ਨਾਲ ਚਟਾਨ ਵਾਂਗ ਖੜ੍ਹੇ ਆ, ਔਰ ਮੈਂ ਸਮਾਜ ਨੂੰ ਵੀ ਬੇਨਤੀ ਕਰਦਾ ਕਿ ਸਮਾਜ ਵੀ ਬਹੁਜਨ ਸਮਾਜ ਪਾਰਟੀ ਦੇ ਨਾਲ ਖੜ੍ਹਾ ਹੋਵੇ ਔਰ ਬਹੁਜਨ ਸਮਾਜ ਪਾਰਟੀ ਹਮੇਸ਼ਾ ਗਰੀਬ, ਗੁਰਬੇ, ਕਿਰਤੀ, ਕਿਸਾਨ ਦੀ ਹਮਦਰਦ ਬਣ ਕੇ ਇਸ ਪੰਜਾਬ ਨੂੰ ਸੰਭਾਲਣ ਦੀ ਮੁਹਿੰਮ ਦੇ ਵਿੱਚ ਵੱਡਾ ਰੋਲ ਅਦਾ ਕਰੇਗੀ।
ਸੋ ਬਈ ਦੋਸਤੋ, ਆਪਾਂ ਜਿਹੜੀ ਆ ਖੁੱਲ੍ਹ ਕੇ ਚਰਚਾ ਕੀਤੀ, ਵਿਸਥਾਰ ਦੇ ਨਾਲ ਜਾਣਿਆ ਸਾਰੇ ਧੁਲੇਤੇ ਦੇ ਮਸਲੇ ਨੂੰ ਕਿ ਕਿਵੇਂ ਪਹਿਲੇ ਦਿਨ ਤੋਂ ਹੀ ਬਹੁਜਨ ਸਮਾਜ ਪਾਰਟੀ ਨੇ ਇਸ ਲੜਾਈ ਨੂੰ ਜ਼ਮੀਨੀ ਪੱਧਰ ਤੇ ਲੜਿਆ ਤੇ ਜਿੱਤ ਪ੍ਰਾਪਤ ਕੀਤੀ। ਇਹ ਬਹੁਜਨ ਸਮਾਜ ਪਾਰਟੀ ਦੀ ਸਮੁੱਚੇ ਸਮਾਜ ਦੀ ਜਿੱਤ ਆ। ਤੇ ਇਸੇ ਗੱਲ ਤੋਂ ਇਹ ਵੀ ਸਪਸ਼ਟ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਯੋਗ ਅਗਵਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਜਿਹੜੀ ਆ, ਬਹੁਜਨ ਸਮਾਜ ਦੇ ਜਿਹੜੇ ਮਹਾਂਪੁਰਸ਼ ਆ, ਸਤਿਗੁਰੂ ਰਵਿਦਾਸ ਜੀ, ਕਬੀਰ ਜੀ, ਸਧਨਾ ਸੈਨ ਜੀ, ਜਿੰਨੇ ਵੀ ਸਾਡੇ ਮਹਾਂਪੁਰਸ਼ ਆ, ਉਹਨਾਂ ਦੇ ਮਾਣ ਸਨਮਾਨ ਦੇ ਲਈ ਜਿਹੜੀ ਬਹੁਜਨ ਸਮਾਜ ਪਾਰਟੀ ਸਦਾ ਦ੍ਰਿੜਤਾ ਦੇ ਨਾਲ ਖੜ੍ਹੀ ਆ ਤੇ ਅੱਗੇ ਵੀ ਖੜ੍ਹੀ ਰਹੇਗੀ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। Thank you.